ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣਦੇ ਹੋਵੋਗੇ Satish ਜੀ ਬਾਰੇ, ਜੋ ਤੁਸੀਂ ਅਕਸਰ ਹੀ ਸੋਸ਼ਲ ਮੀਡੀਆ ਤੇ ਦੇਖਦੇ ਹੋਵੋਗੇ, ਜੋ ਡਾਕਟਰਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਰਹਿੰਦੇ ਨੇ ਵੀ ਚੰਡੀਗੜ੍ਹ ਪੀਜੀਆਈ ਬਾਰੇ ਸਾਰੀਆਂ ਸਹੂਲਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਨੇ। ਤੇ ਮੈਂ ਵੀ ਇਹਨਾਂ ਨੂੰ ਮਿਲਿਆ ਸੀ, ਮੈਂ ਵੀ ਸੋਸ਼ਲ ਮੀਡੀਆ ਤੇ ਇਹਨਾਂ ਦੀ ਪਿਕਚਰ ਦੇਖੀ ਸੀ ਤੇ ਮੈਂ ਸੋਚਿਆ ਤਾਂ ਚਲੋ ਮੈਨੂੰ ਵੀ ਪ੍ਰੋਬਲਮ ਆਈ ਸੀ ਹਾਰਟ ਦੀ, ਤਾਂ ਮੈਂ ਇਹਨਾਂ ਨਾਲ ਸੰਪਰਕ ਕਰਿਆ ਤੇ ਇਹਨਾਂ ਨੂੰ ਮੈਂ ਮੈਸੇਂਜਰ ਤੇ ਮੈਸੇਜ ਭੇਜਿਆ ਤੇ ਇਹਨਾਂ ਨੇ ਦੂਸਰੇ ਦਿਨ ਮੈਨੂੰ ਆਪਣਾ ਰਿਪਲਾਈ ਕਰਿਆ। ਰਿਪਲਾਈ ਕਰਕੇ Satish ਜੀ ਨੇ ਦੱਸਿਆ ਵੀ ਤੁਸੀਂ ਕੋਈ ਗੱਲ ਨਹੀਂ ਬੇਟਾ ਆਓ, ਵੀ ਮੈਂ ਜਿੰਨੀ ਤੁਹਾਡੀ ਹੈਲਪ ਹੋ ਸਕਿਆ ਕਰੂੰਗਾ। ਤੇ ਨੈਕਸਟ ਟਾਈਮ ਮੈਂ ਦੂਸਰੇ ਦਿਨ ਹੀ ਪਹੁੰਚਿਆ ਤੇ ਅਗਲੇ ਦਿਨ ਜਾ ਕੇ ਤੇ ਪਹਿਲੇ ਦਿਨ ਟੈਸਟ ਹੋਏ, ਦੂਸਰੇ ਦਿਨ ਇਹਨਾਂ ਨੇ ਮੇਰਾ ਟ੍ਰੀਟਮੈਂਟ ਕਰਕੇ ਚੌ ਤੀਜੇ ਦਿਨ ਮੈਨੂੰ ਛੁੱਟੀ ਦੇ ਦਿੱਤੀ ਸੀ। ਛੁੱਟੀ ਤੇ ਘਰ ਆ ਗਿਆ ਸੀ ਮੈਂ। ਤੇ Satish ਜੀ ਬਹੁਤ ਇੱਕ ਚੰਗੇ ਇਨਸਾਨ ਨੇ, ਤੁਸੀਂ ਇਹਨਾਂ ਦੀਆਂ ਗੱਲਾਂ ਨੂੰ ਫੋਲੋ ਕਰਿਆ ਕਰੋ। ਪੀਜੀਆਈ ਦੇ ਵਿੱਚ ਕੋਈ ਟੈਨਸ਼ਨ ਨਹੀਂ ਹੈ, ਥੋੜ੍ਹੀ ਜਿਹੀ ਮਿਹਨਤ ਜ਼ਰੂਰ ਕਰਨੀ ਪੈਂਦੀ ਹੈ ਤੇ ਪਰ ਉੱਥੇ ਤੁਹਾਡਾ ਇਲਾਜ ਬੜਾ ਸਸਤਾ ਹੁੰਦਾ। ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਦਿੰਦੇ ਨੇ Satish ਜੀ, ਤੇ ਇਹਨਾਂ ਦੀਆਂ ਗੱਲਾਂ ਨੂੰ ਫੋਲੋ ਕਰਿਆ ਕਰੋ। ਔਰ ਆਪਦੇ ਆਸ ਗੁਆਂਢ 'ਚ ਜਿੱਥੇ ਕਿਸੇ ਨੂੰ ਕੋਈ ਪ੍ਰੋਬਲਮ ਆ ਛੋਟੀ ਮੋਟੀ, ਰੱਬ ਨਾ ਕਰੇ ਕਿਸੇ ਨੂੰ ਕੋਈ ਵੱਡੀ ਪ੍ਰੋਬਲਮ ਹੋਵੇ, ਜੇਕਰ ਹੈ ਤਾਂ ਤੁਸੀਂ ਪਲੀਜ਼ ਪੀਜੀਆਈ ਦੇ ਵਿੱਚ ਤੁਸੀਂ ਆਪਣਾ ਇਲਾਜ ਕਰਵਾਓ ਤੇ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ Satish ਜੀ ਨੂੰ ਯਾਦ ਕਰੋ, ਹਰ ਵਕਤ ਤੁਹਾਡੇ ਨਾਲ ਨੇ। ਤੇ ਜਦੋਂ ਵੀ ਤੁਸੀਂ ਇਹਨਾਂ ਨੂੰ ਕਾਲ ਕਰੋਗੇ, ਪਹਿਲੀ ਕਾਲ ਤੇ ਤੁਹਾਨੂੰ ਇਹ ਤੁਹਾਡੀ ਕਾਲ ਉਠਾਉਣਗੇ। ਇਹ ਅੱਜ ਦੀ ਗੱਲ ਆ, ਮੈਂ ਆਇਆ ਹੋਇਆ ਸੀ ਛੁੱਟੀ ਹੁਣ ਬਾਹਰੋਂ ਦੋਹਾ ਕਤਰ ਤੋਂ, ਤੇ ਮੈਂ ਇਹਨਾਂ ਨੂੰ ਕਾਲ ਕਰੀ। ਮੈਂ ਦੋ ਸਾਲ ਹੋ ਗਏ ਸੀ, ਮੈਂ ਠੀਕ ਠਾਕ ਆ, ਕੋਈ ਪ੍ਰੋਬਲਮ ਨਹੀਂ, ਲੇਕਿਨ ਹੁਣ ਦੋ ਸਾਲਾਂ ਤੋਂ ਜਿਵੇਂ Satish ਜੀ ਦੀ ਵੀਡੀਓ ਦੇਖਦਾ ਸੀ, ਨੌਲੇਜ ਦਿੰਦੇ ਰਹਿੰਦੇ ਨੇ ਵੀ ਤੁਸੀਂ ਕਦੇ ਵੀ ਲੌਂਗ ਟਾਈਮ ਬੀਪੀ ਵਾਲੀ ਦਵਾਈ ਨਹੀਂ ਖਾਓ, ਵੀ ਉਹ ਅਕਸਰ ਨੂੰ ਦੋ ਸਾਲ ਤਿੰਨ ਸਾਲ ਬਾਅਦ ਚੈੱਕ ਕਰਵਾ ਕੇ ਡਾਕਟਰ ਨੂੰ ਉਹਦੀ ਡੋਜ਼ ਵਧਾਉਂਦੇ ਘਟਾਉਂਦੇ, ਜਿੱਦਾਂ ਡਾਕਟਰ ਸਾਹਿਬ ਦੱਸਣਗੇ ਉਸ ਹਿਸਾਬ ਨਾਲ ਤੁਸੀਂ ਖਾਂਦੇ ਰਹੋ ਤੇ ਤੁਹਾਨੂੰ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਉਸੇ ਜਾਣਕਾਰੀ ਲਈ ਮੈਂ ਅੱਜ Satish ਜੀ ਨੂੰ ਫੋਨ ਕਰਿਆ ਤੇ ਮੇਰਾ ਫਸਟ ਟਾਈਮ ਇਹਨਾਂ ਨੇ ਉਸੇ ਟਾਈਮ ਹੀ ਮੇਰੀ ਕਾਲ ਉਠਾਈ, ਸੌਰੀ ਉਸੇ ਟਾਈਮ ਕਾਲ ਉਠਾਈ ਮੇਰੀ ਇਹਨਾਂ ਨੇ, ਤੇ ਮੈਨੂੰ ਬਹੁਤ ਖੁਸ਼ੀ ਹੋਈ। ਤੇ ਬਹੁਤ ਅੱਛੇ ਇਨਸਾਨ ਨੇ ਸਾਰੇ, ਇਹਨਾਂ ਦੀਆਂ ਗੱਲਾਂ ਨੂੰ ਫੋਲੋ ਕਰੋ, ਇਹਨਾਂ ਦੇ ਪੇਜ ਨੂੰ ਫੋਲੋ ਕਰੋ ਤੇ ਇਨਸਾਨੀਅਤ ਦੇ ਨਾਂ ਤੇ ਇਹਨਾਂ ਦੇ ਨਾਲ ਜੁੜ ਕੇ ਚੱਲੋ ਤੇ ਹਰ ਕਿਸੇ ਵੀਰ ਭੈਣ ਨੂੰ, ਕਿਸੇ ਦੁਖੀ ਇਨਸਾਨ ਦੀ ਮਦਦ ਹੋ ਸਕੇ, ਇਹਨਾਂ ਨਾਲ ਜੁੜ ਕੇ ਰਹੋ ਸਾਰੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।